ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੋ ਕੁ ਦਿਨ ਤੋਂ ਇੱਕ ਬੜਾ ਸਿੱਖ ਕੌਮ ਦੇ ਵਿੱਚ ਅਹਿਮ ਮੁੱਦਾ ਘੁੰਮ ਰਿਹਾ ਮਾਤਮੀ ਬਿਗਲ ਤੇ ਸ਼ਹੀਦੀ ਸੋਹਲਿਆਂ ਦਾ, ਕਿ ਸਾਹਿਬਜ਼ਾਦੇ ਦੀ ਮਹਾਨ ਸ਼ਹਾਦਤ ਸਿੱਖ ਕੌਮ ਲਈ ਕਿਹੜਾ ਥਾਂ ਰੱਖਦੀ ਹੈ, ਕੀ ਮਾਤਮੀ ਬਿਗਲ ਵਜਾਉਣਾ ਲਾਜ਼ਮੀ ਹੈ? ਉਹਦੇ ਬਾਰੇ ਚੰਦ ਕੁ ਲਾਈਨਾਂ ਸੰਗਤਾਂ ਦੇ ਸਨਮੁਖ ਪੇਸ਼ ਕਰ ਰਿਹਾ ਕਿ ਉਂਝ ਮਰੇ ਕੋਈ ਲਾਸ਼ ਤੇ ਵੈਣ ਪੈਂਦੇ, ਉਂਝ ਮਰੇ ਕੋਈ ਲਾਸ਼ ਤੇ ਵੈਣ ਪੈਂਦੇ, ਅਣਖੀ ਮੁੱਕਣ ਜੈਕਾਰੇ ਗਜਾ ਹੁੰਦੇ, ਰੋਣ ਧੋਣ ਦੇ ਰਾਗ ਮਰੇ ਮੁੱਕਿਆਂ ਲਈ ਸਦਾ ਸੋਹਿਲੇ ਸ਼ਹੀਦਾਂ ਦੇ ਗਾ ਹੁੰਦੇ। ਢਹਿੰਦੀ ਕਲਾ ਵਿੱਚ ਕੀਰਨੇ ਲੈ ਜਾਂਦੇ, ਚੜ੍ਹਦੀ ਕਲਾ ਦੇ ਸੋਹਲੇ ਗਵਾਹ ਹੁੰਦੇ, ਦੁਨੀਆ ਮੁੱਕੇ ਤਾਂ ਮਾਤਮੀ ਬਿਗਲ ਵੱਜਣ, ਨਗਾਰਿਆਂ ਨਾਲ ਸ਼ਹੀਦ ਵਿਦਾ ਹੁੰਦੇ। ਜੇਕਰ ਨਹੀਂ ਯਕੀਨ ਤਾਂ ਪੜ੍ਹੋ ਗਾਥਾ, ਜੇਕਰ ਨਹੀਂ ਯਕੀਨ ਤਾਂ ਪੜ੍ਹੋ ਗਾਥਾ, ਅੱਜ ਤੱਕ ਦਿਆਂ ਸਾਕਿਆਂ ਸਾਰਿਆਂ ਦੀ, ਅਕਾਲ ਤਖਤ ਤੋਂ ਲਏ ਪਹਿਲੇ ਫੈਸਲੇ ਦੀ, ਤੱਤੀ ਤਵੀ ਤੋਂ ਭੜਕੇ ਅੰਗਾਰਿਆਂ ਦੀ। ਜਿਹੜੇ ਢੱਡ ਸਰੰਗੀਆਂ ਨਾਲ ਗੂੰਜੇ, ਪਿੰਡ ਪਿੰਡ ਚੋਂ ਉੱਠੇ ਜੈਕਾਰਿਆਂ ਦੀ, ਦਿੱਲੀ ਅਤੇ ਲਾਹੌਰ ਤੱਕ ਗੂੰਜ ਪੁੱਜੀ, ਅਨੰਦਪੁਰ ਵਿੱਚ ਵੱਜੇ ਨਗਾਰਿਆਂ ਦੀ। ਦੱਸੋ ਕਦੋਂ ਸੀ ਮਾਤਮੀ ਬਿਗਲ ਵੱਜੇ? ਜਦੋਂ ਬੱਚੇ ਸੀ ਨੇਜ਼ਿਆਂ ਤੇ ਟੰਗ ਹੋਏ, ਦਸਮ ਪਿਤਾ ਦੇ ਨੈਣੋਂ ਕਦ ਨੀਰ ਡੁੱਗ ਡਿੱਗਾ, ਚਾਰੇ ਪੁੱਤ ਵੀ ਮੌਤ ਨਾਲ ਮੰਗ ਹੋਏ। ਬੰਦਾ ਸਿੰਘ ਦੇ ਪੁੱਤ ਦਾ ਲਹੂ ਨੁੱਚੜ, ਅੰਗ ਅੰਗ ਸੀ ਲਹੂ ਨਾਲ ਰੰਗ ਹੋਏ। ਪੂਰਵੀਂ ਅਠਾਰ੍ਹਵੀਂ ਸਦੀ ਦੇ ਵਿੱਚ ਵੇਖੋ ਕਿੰਨੇ ਦੇਸ਼ ਪੰਜਾਬ ਲਈ ਜੰਗ ਹੋਏ। ਡਗਾ ਲੱਗਦਾ ਰਿਹਾ ਨਗਾਰਿਆਂ ਤੇ, ਡਗਾ ਲੱਗਦਾ ਰਿਹਾ ਨਗਾਰਿਆਂ ਤੇ, ਪੰਥ ਸਦਾ ਹੀ ਮੌਤ ਨਾਲ ਖਹਿ ਗਿਆ ਏ। ਮਾਤਮ ਕੀਤੇ ਨਾ ਵਰਤੇ ਘੱਲੂਘਾਰੇ, ਲੱਖਾਂ ਜ਼ੁਲਮਾਂ ਨੂੰ ਸੀਨੇ ਤੇ ਸਹਿ ਗਿਆ ਏ। ਮੀਲਾਂ ਤੱਕ ਸੀ ਵਿਖਰੀਆਂ ਵੇਖ ਲਾਸ਼ਾਂ, ਮੀਲਾਂ ਤੱਕ ਸੀ ਵਿਖਰੀਆਂ ਵੇਖ ਲਾਸ਼ਾਂ, ਇੱਕ ਸਿੰਘ ਆ ਵੇਖੋ ਕੀ ਕਹਿ ਗਿਆ ਏ। ਸੱਜ ਲਹੂ ਅਬਦਾਲੀ ਦੇ ਨਾਲ ਆਪੇ ਤੱਤ ਖਾਲਸਾ ਬਾਕੀ ਹੁਣ ਰਹਿ ਗਿਆ ਏ। ਅਸੀਂ ਸਦਾ ਸ਼ਹੀਦਾਂ ਦੇ ਗਾਏ ਸੋਹਲੇ, ਇੱਕ ਵਾਰ ਹੀ ਮਾਤਮ ਤੇ ਸੋਗ ਹੋਇਆ, ਘਰ ਘਰ ਪੰਜਾਬੀਆਂ ਵੈਣ ਪਾਏ, ਰੰਗੀ ਜਦੋਂ ਸਾਡਾ ਸ਼ੇਰੇ ਪੰਜਾਬ ਮੋਇਆ, ਰੰਗੀ ਜਦੋਂ ਸਾਡਾ ਸ਼ੇਰੇ ਪੰਜਾਬ ਮੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।